ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਝੋਨੇ ਦੇ ਵਿੱਚ ਕਿਹੜੇ-ਕਿਹੜੇ ਇਨਸੈਕਟ ਯਾਨੀ ਕੀੜੇ ਹਮਲਾ ਕਰ ਸਕਦੇ ਨੇ, ਉਹਨਾਂ ਦੇ ਬਾਰੇ ਆਪਾਂ ਥੋੜ੍ਹਾ ਜਿਹਾ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ ਕਿ ਕਿਹੜੇ ਤਰੀਕੇ ਨਾਲ ਆਪਾਂ ਉਹਨੂੰ ਹੱਲ ਕਰ ਸਕਦੇ ਹਾਂ, ਕੀ ਉਹਨਾਂ ਦੀ ਪਛਾਣ ਹੈ ਤੇ ਕਿਹੜੇ ਟਾਈਮ ਤੇ ਉਹ ਨੁਕਸਾਨ ਕਰਦੇ, ਕਿਹੜੇ ਟਾਈਮ ਤੇ ਉਹ ਨੁਕਸਾਨ ਨਹੀਂ ਕਰਦੇ। ਇਹ ਛੋਟੀ ਜਿਹੀ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਾਂਗੇ, ਇਨਫੋਰਮੇਸ਼ਨ ਭਰਪੂਰ ਹੋਊਗੀ। ਤੁਹਾਨੂੰ ਇਹਨਾਂ ਚੀਜ਼ਾਂ ਦੀ ਪਛਾਣ ਜਿਹੜੀ ਉਹ ਮੈਂ ਜ਼ਰੂਰ ਦੱਸੂੰਗਾ, ਸਕਰੀਨ ਤੇ ਵੀ ਨਾਲ ਦਿਖਾਊਂਗਾ। ਤਾਂ ਮੇਰੀ ਇੱਧਰ ਸਕਰੀਨ ਤੇ ਤੁਸੀਂ ਦੇਖ ਲਓ, ਇਹ 'ਚ ਆਪਾਂ 6 ਚੀਜ਼ਾਂ ਜਿਹੜੀਆਂ ਮੇਜਰ ਤਰੀਕੇ ਨਾਲ ਕਹਿ ਦਈਏ ਆਪਾਂ ਵੀ ਝੋਨੇ ਨੂੰ ਨੁਕਸਾਨ ਕਰਦੀਆਂ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਨਾਲ ਮੈਂ ਤੁਹਾਡੀ ਸਕਰੀਨ ਦੇ ਉੱਤੇ ਵੀ ਇਹ ਵਾਲੀ ਸਾਰੀ ਜਿਹੜੀ ਸਲਾਈਡ ਹੈ ਉਹ ਚਲਾ ਦੂੰਗਾ, ਜਿਹਦੇ ਨਾਲ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਜਿਹੜੀ ਦਿੱਕਤ ਹੈ ਉਹ ਨਾ ਆਵੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਤਣੇ ਦੇ ਗੜੂਏ ਤੋਂ। ਗੋਭ ਦੀ ਸੁੰਡੀ ਕਹਿ ਦਿੰਦੇ ਹਾਂ, ਸਟੈਮ ਬੋਰਰ ਕਹਿ ਦਿੰਦੇ ਹਾਂ, ਹਨਾ। ਇਸ ਦਾ ਡਰ ਸਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਰ ਹੈ। ਇਹ ਕਦੋਂ ਨੁਕਸਾਨ ਕਰਦੀ ਹੈ, ਕਦੋਂ ਇਹ ਨੁਕਸਾਨ ਨਹੀਂ ਕਰਦੀ, ਇਹ ਗੱਲ ਸਾਨੂੰ ਪਹਿਲਾਂ ਸਮਝਣੀ ਪੈਣੀ। ਗੋਭ ਦੀ ਸੁੰਡੀ ਪਹਿਲੇ 40 ਦਿਨ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਕਰਦੀ ਝੋਨੇ ਦੀ ਫਸਲ ਦੇ ਵਿੱਚ। ਜੇ ਤੁਹਾਡੀ ਇੱਕ ਨਾਲੀ ਸੁੱਕਦੀ ਹੈ ਪਹਿਲੇ 40 ਦਿਨ, ਤਾਂ ਉਸ ਟਾਈਮ ਤੇ ਬੂਟਾ ਵੈਜੀਟੇਟਿਵ ਗਰੋਥ ਸਟੇਜ ਤੇ ਹੁੰਦਾ, ਉਹ ਇੱਕ ਦੀ ਜਗ੍ਹਾ ਤੇ ਦੋ ਨਾਲੀਆਂ ਹੋਰ ਬਣਾ ਲੈਂਦਾ। ਤੁਹਾਨੂੰ ਇਹ ਗੱਲ ਜਿਹੜੀ ਸਮਝਣੀ ਪਹਿਲਾਂ ਜ਼ਰੂਰੀ ਹੈ। ਨੁਕਸਾਨ ਕਦੋਂ ਕਰ ਸਕਦੀ ਹੈ? ਜਦੋਂ ਤੁਹਾਡਾ ਜਿਹੜਾ ਝੋਨਾ ਉਹ ਗੋਭ ਦੇ ਵਿੱਚ ਹੋਵੇ, ਉਦੋਂ ਆਪਾਂ ਕੀ ਟਰੀਟਮੈਂਟ ਕਰਨਾ ਉਹ ਆਪਾਂ ਅੱਗੇ ਡਿਸਕਸ ਕਰਾਂਗੇ, ਹੈ ਨਾ। ਪਹਿਲਾਂ ਤਾਂ ਇਹ ਹਿਸਾਬ ਲਓ ਕਿ ਪਹਿਲੇ 40 ਦਿਨਾਂ 'ਚ ਨਾ ਤਾਂ ਤੁਹਾਨੂੰ ਕੋਈ ਇਨਸੈਕਟੀਸਾਈਡ ਪਾਉਣ ਦੀ ਲੋੜ ਹੈ, ਨਾ ਤੁਹਾਨੂੰ ਕੋਈ ਜ਼ਹਿਰ ਥੱਲੇ ਪਾਉਣ ਦੀ ਲੋੜ ਹੈ ਨਾ। ਬਾਈ ਨੇਮ ਮੈਂ ਨਹੀਂ ਕਹਿ ਸਕਦਾ ਉਹ ਚੀਜ਼ਾਂ, ਹੈ ਨਾ। ਤੁਸੀਂ, ਮੇਰਾ ਫਾਰਮਰ ਉਹ ਸਮਝਦਾਰ ਹੈ, ਉਹ ਇਸ ਚੀਜ਼ ਨੂੰ ਸਮਝੇ ਕਿ ਪਹਿਲੇ 40 ਦਿਨ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਨਸੈਕਟੀਸਾਈਡ, ਚਾਹੇ ਉਹ ਤੇਲੇ ਵਾਲਾ ਹੋਵੇ, ਚਾਹੇ ਸੁੰਡੀ ਵਾਲਾ ਹੋਵੇ, ਸਾਡੇ ਝੋਨੇ ਦੇ ਵਿੱਚ ਉਸ ਦੀ ਜ਼ਰੂਰਤ ਹੈ ਉਹ ਨਹੀਂ ਹੈਗੀ। ਠੀਕ ਹੈ ਜੀ। ਨੰਬਰ ਪੱਤਾ ਲਪੇਟ ਸੁੰਡੀ ਹੈ ਨਾ। ਪੱਤਾ ਲਪੇਟ ਸੁੰਡੀ ਦਾ ਡਰ ਬਹੁਤ ਜ਼ਿਆਦਾ ਹੈ, ਪਰ ਜਦੋਂ ਤੁਹਾਨੂੰ ਖੇਤ ਦੇ ਵਿੱਚ ਪੱਤਾ ਲਪੇਟ ਸੁੰਡੀ ਦਿਖਦੀ ਹੈ ਨਾ, ਦਿਖਣੀ ਸ਼ੁਰੂ ਹੁੰਦੀ ਹੈ, ਇਹਨੇ ਪੱਤਾ ਲਪੇਟਿਆ ਹੁੰਦਾ, ਹੁਣ ਉਸ ਤੋਂ ਬਾਅਦ ਤਾਂ ਇਹ 5-6 ਦਿਨਾਂ ਬਾਅਦ ਇਹਨੇ ਆਪੇ ਹੀ ਮਰ ਜਾਣਾ। ਉਸ ਤੋਂ ਬਾਅਦ ਇਹਨੇ 5-6 ਦਿਨਾਂ 'ਚ ਮਰ ਜਾਣਾ ਹੁੰਦਾ ਜੀ, ਫੇਰ ਇਹਨੂੰ ਕਵਰ ਕਰਨ ਦੀ ਲੋੜ ਜਿਹੜੀ ਨਹੀਂ ਹੁੰਦੀ। ਹੁਣ ਇਹ ਵੀ ਨੁਕਸਾਨ ਕਦੋਂ ਕਰਦੀ ਹੈ? ਜਦੋਂ ਇਹ ਝੰਡੇ ਪੱਤੇ ਨੂੰ ਲਪੇਟੇ। ਝੰਡੇ ਪੱਤੇ ਦਾ ਮਤਲਬ ਹੈ ਜਿਹੜੇ ਪੱਤੇ ਨੇ ਆਖਰੀ ਟਾਈਮ ਤੇ ਤੁਹਾਡੇ ਬੂਟੇ ਨੂੰ, ਤੁਹਾਡੀਆਂ ਮੁੰਜਰਾਂ ਨੂੰ ਪੱਕਣ 'ਚ ਸਹਾਇਤਾ ਕਰਨੀ ਹੈ, ਬੂਟੇ ਨੂੰ ਖੁਰਾਕ ਦੇਣੀ ਹੈ। ਜੇ ਉਹਨੂੰ ਨੁਕਸਾਨ ਪਹੁੰਚਦਾ ਹੈ ਤਾਂ ਫਿਰ ਇਹਦਾ ਨੁਕਸਾਨ ਹੁੰਦਾ। ਪਹਿਲਾਂ ਜਿੰਨਾ ਚਿਰ ਇਹ ਮਰਜ਼ੀ ਆਈ ਜਾਵੇ, ਇਹਦਾ ਕੋਈ ਨੁਕਸਾਨ ਨਹੀਂ। ਜਦੋਂ ਤੁਸੀਂ ਸਟੈਮ ਬੋਰਰ, ਸੌਰੀ, ਤੁਹਾਡੇ ਲੀਫ ਫੋਲਡਰ ਆ ਗਿਆ, ਪੱਤਾ ਲਪੇਟ ਸੁੰਡੀ ਆ ਗਈ, ਤੁਸੀਂ ਵੇਖੋਗੇ 5 ਤੋਂ 6 ਦਿਨਾਂ ਬਾਅਦ, 7 ਦਿਨਾਂ ਬਾਅਦ ਤੁਹਾਡੇ ਪੱਤੇ ਜਿਹੜੇ ਆਟੋਮੈਟਿਕਲੀ ਰਿਕਵਰ ਹੋਣੇ ਸ਼ੁਰੂ ਹੋ ਜਾਂਦੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਹਾਂ, ਪਰ ਜਦੋਂ ਲੇਟਰ ਸਟੇਜ ਤੇ ਇਹ ਆਉਂਦੀ ਹੈ, ਜਦੋਂ ਸਾਡਾ ਝੋਨਾ ਪੱਕਣ ਦੇ ਕੰਢੇ ਤੇ ਹੁੰਦਾ, ਮੁੰਜਰਾਂ ਦੋਧੇ ਤੋਂ ਬਾਅਦ ਵਾਲੀ ਸਟੇਜ ਤੇ, ਉਦੋਂ ਇਹ ਨੁਕਸਾਨ ਕਰ ਸਕਦੀ ਹੈ। ਉਹਦੇ ਲਈ ਆਪਾਂ ਇਹਦਾ ਪ੍ਰੀਕਾਸ਼ਨ ਕਰਨਾ ਹੁੰਦਾ। ਪਰ ਜੇ ਉਸ ਟਾਈਮ ਤੇ ਕੋਈ ਹਵਾ ਹਨੇਰੀ ਚੱਲ ਜੇ, ਕੋਈ ਹਲਕਾ ਫੁਲਕਾ ਮੀਂਹ ਪੈ ਜੇ, ਤਾਂ ਫਿਰ ਇਹ ਇਹਦੇ ਜਿਹੜੇ ਆਂਡੇ ਆ, ਆਪਣੇ ਉੱਪਰ ਬਿਲਕੁਲ ਕੋਨੇ ਦੇ ਉੱਤੇ ਇਹਨੇ ਆਂਡੇ ਦਿੱਤੇ ਹੁੰਦੇ ਆ, ਤਾਂ ਉਹ ਝੜ ਜਾਂਦੇ ਆ, ਡਿੱਗ ਪੈਂਦੇ ਆ। ਜਾਂ ਔਰਗੈਨਿਕ ਖੇਤੀ ਵਾਲੇ ਸਾਡੇ ਮੇਰੇ ਕਿਸਾਨ ਵੀਰ ਜਾਂ ਕੁਝ ਫਾਰਮਰ ਸਾਡੇ ਜਿਹੜੇ ਪ੍ਰੈਕਟਿਸ ਕਰਦੇ ਆ, ਉਹ ਇੱਕ ਰੱਸੀ ਲੈ ਕੇ ਉੱਧਰੋਂ ਉੱਧਰ ਵੱਟਾਂ ਦੇ ਉੱਤੇ ਚੱਲ ਕੇ ਲੰਬੀ ਰੱਸੀ ਲੈ ਕੇ ਤਾਂ ਇਹਦੇ ਉੱਪਰ ਫੇਰ ਦਿੰਦੇ ਆ ਉਹਦੇ ਨਾਲ, ਕਿਉਂਕਿ ਇਹਦੇ ਆਂਡੇ ਜਿਹੜੇ ਉਹ ਡਿੱਗ ਪੈਣ, ਹੇਠਾਂ ਡਿੱਗ ਪੈਣ, ਜਾਂ ਇਹ ਟਿੱਪ ਦੇ ਉੱਤੇ ਜਦੋਂ ਹੁੰਦੀ ਹੈ ਉਹ ਥੱਲੇ ਡਿੱਗ ਕੇ, ਪਾਣੀ 'ਚ ਡਿੱਗ ਕੇ ਮਰ ਸਕਦੀ ਹੈ। ਠੀਕ ਹੈ ਜੀ, ਇਹਦਾ ਇਹ ਆਪਾਂ ਤਰੀਕੇ ਨਾਲ ਇਹਦਾ ਕੰਟਰੋਲ ਆਪਾਂ ਕਰ ਸਕਦੇ ਹਾਂ। ਬਾਕੀ ਕੈਮੀਕਲ ਕੰਟਰੋਲ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਠੀਕ ਹੈ ਜੀ, ਪਲਾਂਟ ਹੌਪਰ ਆ ਗਏ ਜੀ। ਪਲਾਂਟ ਹੌਪਰ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ, ਪਰ ਅਰਲੀ ਸਟੇਜ ਦੇ ਵਿੱਚ ਇਹ ਵੀ ਨੁਕਸਾਨ ਨਹੀਂ ਕਰਦੇ, ਹੈ ਨਾ। ਇਹਦਾ ਵੀ ਜਿਹੜਾ ਪ੍ਰੀਕਾਸ਼ਨ ਹੈ, ਆਪਾਂ ਲਗਭਗ 40 ਕੁ ਦਿਨਾਂ ਤੋਂ ਬਾਅਦ ਜਾ ਕੇ ਆਪਾਂ ਇਹਦਾ ਲੈਣਾ, ਖਾਲੀ ਧਿਆਨ ਰੱਖਣਾ ਹੁੰਦਾ। ਇੱਕ ਬੂਟੇ ਤੇ ਜਦੋਂ ਵੀ ਤੁਹਾਨੂੰ ਪੰਜ ਤੋਂ ਵੱਧ ਟਿੱਡੇ ਦਿਖਣ, ਇੱਕ ਬੂਟਾ ਫੜੋ, ਉਹਨੂੰ ਐਸ ਰੁੱਖ ਝਾੜੋ ਪਾਣੀ ਦੇ ਵਿੱਚ, ਜੇ ਪੰਜ ਤੋਂ ਵੱਧ ਟਿੱਡੇ ਹੇਠਾਂ ਡਿੱਗਦੇ ਆ, ਇੰਸਟੈਂਟ ਸਪਰੇਅ ਕਰਨੀ ਹੈ, ਉਸ ਤੋਂ ਪਹਿਲਾਂ ਸਪਰੇਅ ਦੀ ਜ਼ਰੂਰਤ ਨਹੀਂ ਹੈਗੀ। ਗਰਾਸ ਹੋਪਰ ਇਹ ਖਾਸ ਕਰਕੇ ਪਨੀਰੀ ਦੇ ਟਾਈਮ ਤੇ ਨੁਕਸਾਨ ਕਰਦਾ ਜੀ, ਬਾਅਦ ਦੇ ਵਿੱਚ ਇਹ ਥੋੜ੍ਹਾ ਜਿਹਾ ਘਟ ਜਾਂਦਾ। ਇਹ ਖਾਸ ਕਰਕੇ ਮਾਝੇ ਦੇ ਵਿੱਚ ਜ਼ਿਆਦਾ ਐਕਟਿਵ ਰਹਿੰਦਾ, ਦੂਜੇ ਏਰੀਆ 'ਚ ਇਹ ਘੱਟ ਐਕਟਿਵ ਰਹਿੰਦਾ ਹੈ। ਰਾਈਸ ਥ੍ਰਿਪਸ, ਹੈ ਨਾ, ਇਹ ਮਤਲਬ ਤੁਸੀਂ ਇੱਕ ਹਿਸਾਬ ਨਾਲ ਕਹਿ ਲਓ ਵੀ ਰਸ ਚੂਸਣ ਵਾਲੇ ਕੀੜਿਆਂ ਦੀ ਜਿਹੜੀ ਕੈਟਾਗਰੀ ਹੈ ਉਹ ਆਪਣੀ ਇੱਥੋਂ ਤੱਕ ਖਤਮ ਹੋ ਗਈ। ਇਹਦੇ ਸਾਰਿਆਂ ਦੇ ਕੰਟਰੋਲ ਹੈ ਜਿਹੜੇ ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਹੁਣ ਲਾਸਟ ਤੇ ਆ ਜਾਂਦੀ ਆਖਰੀ ਸਟੇਜ। ਆਖਰੀ ਸਟੇਜ ਇਹ ਆ ਗਈ ਜੀ, ਸਿੱਟੇ ਜਦੋਂ ਆਪਣੇ ਕੁਤਰ ਕੁਤਰ ਕੇ ਹੇਠਾਂ ਸੁੱਟ ਦਿੰਦੀ ਹੈ ਸੁੰਡੀ, ਹੈ ਨਾ, ਉਹ ਆਹ ਵਾਲੀ ਸੁੰਡੀ ਜੀ ਤੁਹਾਡੀ ਆਪਣੀ ਸਕਰੀਨ ਤੇ ਵੀ ਤੁਸੀਂ ਦੇਖ ਸਕਦੇ ਹੋ, ਮੈਂ ਨਾਲ ਫੋਟੋ ਦੀ ਸਲਾਈਡ ਜਿਹੜੀ ਐਡ ਕਰ ਕੀਤੀ ਹੋਈ ਹੈ। ਤੇ ਇਹ ਹੁਣ ਆਪਣੇ ਜਿਹੜੇ ਟੋਟਲ ਇਨਸੈਕਟ ਹੈ ਜਿਹੜੇ ਇੱਥੇ ਇਹ ਹੋ ਗਏ ਜੀ ਆਪਣੇ ਖਤਮ। ਹੁਣ ਕੀ ਆਪਾਂ ਕਰਨਾ ਹੈ ਜੀ, ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਾਂ ਕੀ ਹੈ, ਕਿਉਂਕਿ ਆਪਾਂ ਯੂਨੀਵਰਸਿਟੀ ਦੇ ਅਕੋਰਡਿੰਗ ਹੀ ਆਪਾਂ ਨੂੰ ਸਲਾਹ ਲੈ ਕੇ ਚੱਲਣਾ ਪਊਗਾ, ਚਾਹੇ ਉਹ ਇੰਡੀਅਨ ਰਾਈਸ ਰਿਸਰਚ ਇੰਸਟੀਚਿਊਟ ਹੈਗਾ ਨਾ, ਜਾਂ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਹੈ, ਤੇ ਜਾਂ ਤਾਮਿਲਨਾਡੂ ਐਗਰੀਕਲਚਰ ਯੂਨੀਵਰਸਿਟੀ ਦੀ ਵੀ ਝੋਨੇ ਤੇ ਬਹੁਤ ਸੋਹਣੀਆਂ ਪਬਲੀਕੇਸ਼ਨਸ ਹੈਗੀਆਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਝੋਨੇ ਤੇ ਬਹੁਤ ਸੋਹਣੀਆਂ ਪਬਲੀਕੇਸ਼ਨ ਹੈ। ਤਾਂ ਉਹਨਾਂ ਦੇ ਵਿੱਚੋਂ ਇੱਕ ਮੈਂ ਤੁਹਾਡੇ ਨਾਲ ਜਿਹੜੀ ਮੈਂ ਸਕਰੀਨ ਸਾਂਝੀ ਕਰਨਾ ਚਾਹੁੰਦਾ, ਤੁਸੀਂ ਆਪਣੀ ਸਕਰੀਨ ਦੇ ਉੱਤੇ ਵੀ ਇਹ ਚੀਜ਼ ਜਿਹੜੀ ਉਹ ਦੇਖ ਸਕਦੇ ਹੋ। ਤੇ ਇਹਦੇ ਵਿੱਚ ਲਗਭਗ ਹਰ ਤਰ੍ਹਾਂ ਦੀਆਂ ਸੁੰਡੀਆਂ ਹੈ ਨਾ, ਹਰ ਤਰ੍ਹਾਂ ਦੀਆਂ ਸੁੰਡੀਆਂ ਦੀ ਜੇ ਆਪਾਂ ਗੱਲ ਕਰੀਏ, ਤਣੇ ਦਾ ਗੜੂ ਹੋ ਗਿਆ, ਪੱਤਾ ਲਪੇਟ ਸੁੰਡੀ ਹੋ ਗਈ, ਤੇ ਜਿਹੜੀ ਲਾਸਟ ਝੋਨੇ ਦੇ ਸਿੱਟੇ ਕੁਤਰਨ ਵਾਲੀ ਜਿਹੜੀ ਸੁੰਡੀ ਹੈ, ਇਹ ਤਿੰਨ ਸੁੰਡੀਆਂ ਜਿਹੜੀਆਂ ਆਪਾਂ ਇੱਕੋ ਦਵਾਈ ਦੇ ਨਾਲ ਹੱਲ ਆਪਾਂ ਕਰ ਸਕਦੇ ਹਾਂ। ਉਹ ਤੁਸੀਂ ਗੋਭ ਦੇ ਟਾਈਮ ਤੇ ਜੇ ਤੁਸੀਂ ਦਵਾਈਆਂ ਵਰਤੋ, ਤੁਹਾਡੀ ਗੋਭ ਦੀ ਸੁੰਡੀ ਕੰਟਰੋਲ ਹੋ ਸਕਦੀ ਹੈ, ਪੱਤਾ ਲਪੇਟ ਸੁੰਡੀ ਕੰਟਰੋਲ ਹੋ ਸਕਦੀ ਹੈ। ਤੇ ਸਿੱਟੇ ਕੁਤਰਨ ਵਾਲੀ ਸੁੰਡੀ ਤੇ ਆਪਾਂ ਨੂੰ ਲਾਸਟ ਤੇ ਸਪਰੇਅ ਅਲੱਗ ਕਰਨੀ ਪਊਗੀ ਜੇ ਉਹਦੀ ਦਿੱਕਤ ਸਾਨੂੰ ਲੱਗਦੀ ਹੈ ਤੇ, ਹੈ ਨਾ।
ਮੈਂ ਤਾਂ ਤੁਹਾਨੂੰ ਕੋਰਾਜਨ ਰਿਕਮੈਂਡ ਕਰੂੰਗਾ। ਕੋਰਾਜਨ ਗ੍ਰੀਨ ਲੈਵਲ ਕੈਟਾਗਰੀ ਦੇ ਚ ਆਉਂਦੀ ਆ। ਤੁਸੀਂ ਗੋਭ ਦੇ ਟਾਈਮ ਤੇ ਉਹਦਾ ਜਿਹੜਾ ਸਪਰੇਅ ਕਰਦੇ ਹੋ, 60 ml ਉਹਦੀ ਆਪਾਂ ਪ੍ਰਤੀ ਏਕੜ ਡੋਜ਼ ਰੱਖ ਸਕਦੇ ਹਾਂ। ਬਹੁਤ ਸੋਹਣੇ ਸਾਨੂੰ ਰਿਜ਼ਲਟ ਮਿਲਣ ਦੀ ਸੰਭਾਵਨਾ ਹੈ ਤੇ ਰਿਜ਼ਲਟ ਮਿਲਦੇ ਵੀ ਹੈ, ਹੈ ਨਾ। ਤੇ ਉਹ 'ਤੇ ਆਪਣੇ ਕੋਲ ਟਾਟਾ ਟਕੂਮੀ ਆਉਂਦੀ ਹੈ ਜੀ, ਫੇਮ ਆਉਂਦੀ ਹੈ, ਤੇ ਉਹ ਹੋਰ ਵੀ ਬਹੁਤ ਸਾਰੇ ਨਵੇਂ ਪ੍ਰੋਡਕਟ ਵੀ ਆ ਗਏ, ਜਿਵੇਂ ਸਿੰਜੈਂਟਾ ਨੇ ਸਿਮੋਡਸ ਨਾਂ ਦਾ ਪ੍ਰੋਡਕਟ ਦਿੱਤਾ, ਬਹੁਤ ਸੋਹਣਾ ਉਹ ਕੰਮ ਕਰਦਾ, ਥ੍ਰਿਪਸ ਵਗੈਰਾ ਸਾਰੀਆਂ ਚੀਜ਼ਾਂ ਤੇ ਕੰਮ ਕਰਦਾ, ਸੁੰਡੀ ਤੇ ਵੀ ਨਾਲ ਉਹ ਕੰਮ ਕਰਦਾ, ਉਹਦੀ ਵਰਤੋਂ ਵੀ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਜਿਹੜੇ ਆਪਣੇ ਆ ਗਏ ਜੀ, ਦੂਜੀ ਕੈਟਾਗਰੀ ਆ ਗਈ ਹੈ ਨਾ, ਇਹ ਹਿਪਸਾ ਹੋ ਗਿਆ, ਘਾਹ ਦੇ ਟਿੱਡੇ, ਪਲਾਂਟ ਹੌਪਰ, ਇਹ ਵਾਲੀ ਜਿਹੜੀ ਆਪਣੀ ਕੈਟਾਗਰੀ ਆ, ਇਹਨਾਂ ਦੇ ਵਿੱਚ ਆਪਾਂ ਜਿਵੇਂ ਆਪਣੇ ਕੋਲ ਓਸ਼ੀਨ ਵਾਲਾ ਟੈਕਨੀਕਲ ਆਉਂਦਾ ਹੈ, ਡੋਮੀਨੈਂਟ, ਉਹ ਸੇਮ ਇੱਕੋ ਹੀ ਟੈਕਨੀਕਲ ਹੈਗਾ ਜਿਹੜਾ ਹੈ ਨਾ, ਤੇ ਜਾਂ ਆਪਣੇ ਕੋਲ ਚੈਸ ਆਉਂਦੀ ਹੈ, ਉਹਨਾਂ ਦੀ ਵਰਤੋਂ ਆਪਾਂ ਕਰ ਸਕਦੇ ਹਾਂ। ਉਹ 80 ਗ੍ਰਾਮ ਡੋਮੀਨੈਂਟ ਵਗੈਰਾ ਜਿਹੜਾ ਹੈਗੀ ਹੈ ਜੀ ਆਪਣੀ ਡੈਂਟੋਫਰਾਨ, ਉਹਦੀ ਵਰਤੋਂ ਕਰੀਏ ਪ੍ਰਤੀ ਏਕੜ ਤਾਂ ਬਹੁਤ ਸੋਹਣਾ ਕੰਟਰੋਲ ਮਿਲਦਾ ਹੈ। ਚੈਸ ਹੈਗੀ 120 ਗ੍ਰਾਮ ਤੱਕ ਆਪਾਂ ਵਰਤ ਲੈਂਦੇ ਹਾਂ ਨਾ। ਤੇ ਕੁਝ ਜਗ੍ਹਾ ਤੇ ਜਿੱਥੇ ਸਾਡਾ ਨਿਸਾਰਾ ਨਹੀਂ ਹੋਇਆ, ਉੱਥੇ ਕੁਝ ਸਾਡੇ ਮਿੱਤਰ ਬੇਲੀ ਜਿਹੜੇ ਸਮੈਲ ਵਾਲੀਆਂ ਦਵਾਈਆਂ ਕੋਇਨਲਫੋਸ ਵਗੈਰਾ ਵੀ ਵਰਤ ਲੈਂਦੇ ਆ। ਤੇ ਜੇ ਅਰਲੀ ਸਟੇਜ ਤੇ ਵੀ ਤੁਸੀਂ ਕੰਟਰੋਲ ਕਰਨਾ ਹੈ, ਜੇ ਬਹੁਤ ਜ਼ਿਆਦਾ ਹੱਦ ਤੋਂ ਜ਼ਿਆਦਾ ਆ ਗਿਆ, ਕਿਤੋਂ ਬਾਹਰੋਂ ਆ ਗਿਆ, ਤਾਂ ਕਲੋਰੋਪੈਰੀਫੋਸ ਵੀ ਕੁਝ ਮਿੱਤਰ ਬੇਲੀ ਵਰਤ ਲੈਂਦੇ ਆ। ਪਰ ਜਦੋਂ ਜਦੋਂ ਇਹ ਤੁਹਾਡੇ ਜਿਹੜੇ ਹੈਗੇ ਆ ਲੇਟਰ ਸਟੇਜ ਆ ਜਾਏ, ਜਦੋਂ ਸਿੱਟੇ ਨਿਕਲ ਗਿਆ, ਮੁੰਜਰਾਂ ਨਿਕਲ ਗਈਆਂ, ਗੋਭ ਸਟੇਜ ਆ ਗਈ, ਉਦੋਂ ਫਿਰ ਇਹ ਵਾਲੇ ਟੈਕਨੀਕਲਾਂ ਦੀ ਵਰਤੋਂ ਤੁਸੀਂ ਨਾ ਕਰੋ। ਤੁਸੀਂ ਸੇਫ ਟੈਕਨੀਕਲਾਂ ਦੀ ਵਰਤੋਂ ਕਰੋ, ਜਿਵੇਂ ਡੋਮੀਨੈਂਟ ਕਰ ਸਕਦੇ ਹੋ, ਓਸ਼ੀਨ ਕਰ ਸਕਦੇ ਹੋ, ਹੈ ਨਾ। ਉਹਦੇ 'ਚ ਹੋਰ ਵੀ ਬਹੁਤ ਬਹੁਤ ਸਾਰੇ ਟੈਕਨੀਕਲ, ਕਿਉਂਕਿ ਇੰਨੇ ਟੈਕਨੀਕਲ ਜਿਹੜੇ ਯਾਦ ਰੱਖਣੇ ਉਹ ਮੁਸ਼ਕਲ ਹੋ ਜਾਂਦੇ ਆ। ਤੇ ਏਕਲੈਕਸ ਰਿਕਮੈਂਡ ਕੀਤੀ ਗਈ ਹੈ, ਯੂਨੀਵਰਸਲ ਪੈਕਸਾਲੋਨ ਰਿਕਮੈਂਡ ਕੀਤੀ ਗਈ ਆ ਤੇ ਟੋਕਨ ਰਿਕਮੈਂਡ ਕੀਤੀ ਗਈ ਆ। ਤੇ ਇਹ ਸਾਰੀਆਂ ਦਵਾਈਆਂ ਜਿਹੜੀਆਂ ਮੈਂ ਨਾਲ ਲਿਸਟ ਤੁਹਾਡੀ ਸਕਰੀਨ ਦੇ ਉੱਤੇ ਪਾ ਦੂੰਗਾ, ਤੁਸੀਂ ਇਹਦੀ ਸਹਾਇਤਾ ਦੇ ਨਾਲ ਤੁਸੀਂ ਸਪਰੇਅ ਕਰ ਸਕਦੇ ਹੋ, ਤੁਹਾਡੇ ਬਹੁਤ ਵਧੀਆ ਕੰਟਰੋਲ ਆ ਜਾਣਗੇ। ਬਟ ਕੋਸ਼ਿਸ਼ ਤੁਸੀਂ ਇਹ ਕਰੋ ਕਿ ਨਾਈਟ੍ਰੋਜਨ ਦੀ ਯੂਜ਼ੇਜ ਜਦੋਂ ਘਟਾਓਗੇ ਤਾਂ ਸੈਪ, ਬੂਟੇ ਦੇ ਵਿੱਚ ਸੈਪ ਆ ਜਿਹੜਾ ਲਿਮਟਿਡ ਰਹੂਗਾ, ਤਾਂ ਤੁਹਾਡੇ ਇਹ ਵਾਲੇ ਜਿਹੜੇ ਕੀੜੇ ਉਹ ਨਹੀਂ ਆਉਣੇ। ਤੁਸੀਂ ਇਹ ਕੋਸ਼ਿਸ਼ ਕਰੋ ਕਿ ਇਹ ਆਉਣ ਹੀ ਨਾ। ਇਹ ਕਿਵੇਂ ਨਾ ਆਉਣਗੇ? ਜੇ ਤੁਸੀਂ ਨਾਈਟ੍ਰੋਜਨ ਵਾਲੀਆਂ ਖਾਦਾਂ ਦੀ ਵਰਤੋਂ ਘੱਟ ਕਰੋਗੇ, ਫਿਰ ਇਹ ਨਹੀਂ ਆਉਂਦੇ। ਤੁਸੀਂ ਥੋੜ੍ਹੀ ਜਿਹੀ ਪੋਟਾਸ਼ੀਅਮ ਬੇਸ ਖਾਦਾਂ ਦੀ ਵਰਤੋਂ ਕਰ ਲਓ। ਜੇ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਇਸ ਤੇ ਕੋਈ ਨਿਊਟ੍ਰੀਐਂਟ ਬੇਸ ਸਪਰੇਅ ਕਰ ਲਓ। ਫਲਾਵਰਿੰਗ, ਜਿਵੇਂ ਫਲਾਵਰਿੰਗ ਸਟੇਜ ਆਪਣੀ ਆ ਗਈ ਜਦੋਂ, ਹੈ ਨਾ, ਗੋਭ ਤੋਂ ਜਸਟ ਇੱਕ ਦੋ ਦਿਨ ਪਹਿਲਾਂ ਤੁਸੀਂ ਕੋਈ ਐਸਾ ਜਿਹੜਾ NPK grade spray ਕਰੋ ਜਿਹਦੇ 'ਚ ਨਾਈਟ੍ਰੋਜਨ ਘੱਟ ਹੋਵੇ, ਫੋਸਫੋਰਸ ਤੇ potassium plus magnesium plus sulphur, ਉਹਦਾ ਕੰਬੀਨੇਸ਼ਨ ਰਲਿਆ ਹੋਵੇ। ਮੈਂ ਕੋਸ਼ਿਸ਼ ਕਰੂੰਗਾ ਕਿ ਜਦੋਂ ਇਹਦਾ ਟਾਈਮ ਆਊਗਾ ਉਦੋਂ ਚੀਜ਼ਾਂ ਤੁਹਾਨੂੰ ਦਿਖਾਵਾਂ, ਭਾਈ ਆਹ ਸਪਰੇਅ ਤੁਸੀਂ ਕਰ ਸਕਦੇ ਹੋ ਜਿਹਦੇ ਨਾਲ ਤੁਹਾਨੂੰ ਉਹਦੇ ਰਿਜ਼ਲਟ ਚੰਗੇ ਮਿਲਣ, ਕਿਉਂਕਿ ਇਹ ਸਾਰਾ ਬਿਮਾਰੀ ਉਦੋਂ ਆਉਂਦੀ ਹੈ, ਕੀੜਾ ਉਦੋਂ ਆਉਂਦਾ ਹੈ ਜਦੋਂ ਬੈਲੈਂਸ ਜਿਹੜਾ ਉਹ ਵਿਗੜ ਜਾਂਦਾ। ਬੈਲੈਂਸ ਕਦੋਂ ਵਿਗੜਦਾ? ਜਦੋਂ ਸਾਡੀ ਇੱਕ ਖੁਰਾਕ ਵੱਧ ਗਈ, ਦੂਜੀ ਖੁਰਾਕ ਘਟ ਗਈ। ਵੱਧਦੀ ਘਟਦੀ ਕਦੋਂ ਆ? ਜਦੋਂ ਅਸੀਂ ਓਵਰ ਮਾਤਰਾ ਦੇ ਵਿੱਚ ਨਾਈਟ੍ਰੋਜਨ ਪਾ ਦਿੰਦੇ ਹਾਂ। ਤੁਸੀਂ ਰਿਕਮੈਂਡੇਸ਼ਨਾਂ ਪ੍ਰੋਪਰ ਚੈੱਕ ਕਰ ਲਓ ਜੇ ਇਹ ਗੱਲ ਬਕਾਇਦਾ ਲਿਖੀ ਹੈ ਕਿ ਜਦੋਂ ਨਾਈਟ੍ਰੋਜਨ ਦੀ ਮਾਤਰਾ ਵੱਧ ਜਾਂਦੀ ਹੈ, ਫਿਰ ਇਹ ਜਿਹੜੇ ਇਨਸੈਕਟ ਹੈ ਉਹ ਜ਼ਿਆਦਾ ਐਕਟਿਵ ਹੋ ਜਾਂਦੇ ਆ, ਜ਼ਿਆਦਾ ਹਾਵੀ ਹੋ ਜਾਂਦੇ ਆ। ਇਸ ਕਰਕੇ ਤੁਸੀਂ ਨਾਈਟ੍ਰੋਜਨ ਨੂੰ ਲਿਮਿਟ ਕਰ ਦਿਓ, ਉਹਦੀ ਜਗ੍ਹਾ ਤੇ 25 ਕਿਲੋ ਤੁਸੀਂ ਪੋਟਾਸ਼ ਐਡ ਕਰੋ, ਪੋਲੀਸਲਫੇਟ ਐਡ ਕਰੋ, ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ। ਇਸ ਚੀਜ਼ ਨੂੰ ਤੁਸੀਂ ਵਧੀਆ ਢੰਗ ਨਾਲ ਕੰਟਰੋਲ ਕਰ ਸਕਦੇ ਹੋ। ਤੁਹਾਡੀ ਡਿਸਪਲੇ ਤੇ ਸਾਰਾ ਸਿਸਟਮ ਆ ਰਿਹਾ। ਕੋਈ ਵੀ ਸਵਾਲ ਰਹਿ ਗਿਆ ਹੋਵੇ, ਕੋਈ ਸੁਝਾਅ ਹੋਵੇ, ਤੁਸੀਂ ਪੁੱਛ ਸਕਦੇ ਹੋ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ, ਵੀਡੀਓ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।